ਮੇਰੀ ਗੱਲ ਸੁਣ ਲੈ ਜਸ਼ਨ, ਅਸੀਂ ਮਾਵਾਂ ਧੀਆਂ ਨੇ ਸੌ ਦੁੱਖ ਸੁੱਖ ਕਰਨਾ ਹੁੰਦਾ ਆ। ਜਿਹੜੀਆਂ ਚੁਗਲ ਝਾਤੀਆਂ ਤੂੰ ਮਾਰਦੀ ਫਿਰਦੀਆਂ ਨਾ, ਇਹ ਬੰਦ ਕਰ ਦੇ ਤੇ।
ਲੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਪੈਸੇ ਗਏ ਤਾਂ ਗਏ ਕਿੱਥੇ? ਮੇਰੇ ਘਰੋਂ ਤੱਕ ਅੱਜ ਤੱਕ ਕਦੇ ਸੂਈ ਨਹੀਂ ਗਵਾਚੀ।
ਮੰਮੀ ਹੋਰੀ ਤਾਂ ਫਾਲਤੂ ਖਰਚੇ ਕਰਦੇ ਨੇ, ਤੁਸੀਂ ਕੋਈ ਕੰਮ ਦੀ ਚੀਜ਼ ਤੇ ਵੀ ਨਹੀਂ ਪੈਸੇ ਲਾ ਸਕਦੇ।
ਮਾਏ, ਮਾਂ।
ਕੀ ਹੋ ਗਿਆ? ਕਿਉਂ ਰੌਲਾ ਪਾਇਆ?
ਲੈ ਸੱਤ ਹਜ਼ਾਰ ਰੁਪਇਆ ਫੜਾ।
ਲੈ ਦੱਸ, ਹੈ ਕਾਮਲਾ, ਮੈਂ ਤਾਂ ਤੈਨੂੰ ਫੜਾਏ ਸੀ ਪੈਸੇ।
ਮੈਨੂੰ ਮੈਂ ਤਾਂ ਦਰਾਜ 'ਚ ਰੱਖੇ ਦੀ, ਹੁਣ ਇਹ 'ਚ ਹੈ ਨਹੀਂ, ਮੰਗਦੇ ਤੈਂ ਚੱਕੇ ਹੋਣੇ।
ਬੇ ਕਾਮਲਿਆ, ਕਿਤੇ ਰੱਖ ਕੇ ਭੁੱਲ ਗਿਆ ਹੋਵੇਗਾ, ਤੂੰ ਤਾਂ ਬਾਲਾ ਭੁਲੱਕੜ ਹੈ ਭਾਈ।
ਮੈਂ ਕਿੱਥੇ ਰੱਖਣੇ ਨੇ ਮਾਂ, ਆਹ ਦਰਾਜ 'ਚ ਰੱਖੇ ਤੀ। ਮਹਾ ਹੁਣ ਤੈਂ ਚੱਕੇ ਹੋਣੇ, ਕਈ ਵਾਰ ਯਾਦ ਕਰ ਲੈ ਕਿ ਤੈਂ ਕੱਪੜਿਆਂ 'ਚ ਰਹਿ ਇੱਧਰ ਉੱਧਰ ਧਰਤੇ ਹੁਣ ਹੋਰ ਕਿਤੇ।
ਓਹੋ, ਜੇ ਮੈਂ ਚੱਕੇ ਹੁੰਦੇ ਪੁੱਤ, ਮੈਂ ਤੈਨੂੰ ਦੱਸ ਦਿੰਦੀ। ਮੈਂ ਭਲਾ ਕਾਦੇ ਵਾਸਤੇ ਚੱਕਣੇ? ਮੈਂ ਕਿਸੇ ਨੂੰ ਪੈਸੇ ਦਿੱਤੇ ਨਾ, ਕੋਈ ਵਾਸਤਾ ਨਾ।
ਫਿਰ ਪੈਸੇ ਮੈਂ ਗਏ ਕਿੱਧਰ? ਮੈਂ ਹੁਣ ਇੱਥੇ ਰੱਖੇ ਦੀ, ਤੂੰ ਕਹਿਣੀ ਮੈਂ ਨਹੀਂ ਚੱਕੇ, ਮੈਂ ਫਿਰ ਮੈਂ ਕਹਿਣਾ ਮੈਂ ਨਹੀਂ ਹੋਰ ਕਿਤੇ ਰੱਖੇ। ਤੀਜਾ ਹੈ ਕੌਣ ਹੈ ਆਪਣੇ ਘਰ 'ਚ?
ਬੇ ਪੁੱਤ, ਯਾਦ ਕਰ ਲਾ, ਤੂੰ ਕਿਤੇ ਰੱਖ ਕੇ ਭੁੱਲ ਗਿਆ ਹੋਏਗਾ।
ਰੱਖ ਕੇ ਭੁੱਲਣ ਨੂੰ ਨਹੀਂ ਮਾਂ, ਮੇਰੇ ਚੰਗੀ ਤਰ੍ਹਾਂ ਜ਼ਿਆਦਾ ਮੈਂ ਉਹ ਪੈਸੇ ਲੈ ਕੇ ਨਹੀਂ ਗਿਆ, ਮੈਂ ਵਰਤੀ ਨਹੀਂ ਹੈਗੇ, ਮੈਂ ਤਾਂ ਨਹੀਂ ਚੱਕੇ ਦੀ। ਮੈਂ ਕਿਹਾ ਚੱਲ ਤੇਰੇ ਪੈਸੇ ਨੇ, ਤੈਨੂੰ ਲੋੜ ਹੋਊਗੀ।
ਨਾ ਹੋਰ ਭਲਾ ਹੁਣ ਪੈਸੇ ਪੈਰ ਲਾ ਕੇ ਉੱਡ ਗਏ ਜੇ ਤੂੰ ਨਹੀਂ ਕਿਤੇ ਰੱਖੇ ਤਾਂ?
ਉਹੀ ਤਾਂ ਮੈਂ ਸੋਚਦਾ ਵੀ ਐਂ ਪੈਸੇ ਪੈਰ ਲਾ ਕੇ ਉੱਡ ਗਏ। ਤੂੰ ਮੈਨੂੰ ਇਹ ਦੱਸ, ਘਰੇ ਕੋਈ ਹੋਰ ਆਇਆ ਤਾਂ ਨਹੀਂ?
ਲੈ, ਘਰੇ ਕਿਹਨੇ ਆਉਣਾ? ਕੋਈ ਨਹੀਂ ਆਇਆ ਭਾਈ ਘਰੇ ਤਾਂ।
ਕਮਾਲ ਹੋ ਗਈ, ਐਂ ਪੈਸੇ ਉੱਡਣ ਲੱਗ ਗਏ ਘਰੋਂ, ਫਿਰ ਤਾਂ ਔਖਾ ਹੋ ਜਾਊਗਾ।
ਆਪਣੇ ਘਰੇ ਤਾਂ ਕਦੇ ਨਹੀਂ ਸੀ ਐ ਪੈਸੇ ਇੱਧਰ ਉੱਧਰ ਹੋਏ, ਜਿੱਥੇ ਧਰ ਦਿੰਦੇ ਸੀ ਉੱਥੋਂ ਚੱਕ ਲੈਂਦੇ ਸੀ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਐ ਕਿੱਧਰ ਭੱਗ ਗਏ।
ਤੂੰ ਹੀ ਦੇਖ ਲੈ ਮੜਾ ਜਾ।
ਹਾਂ, ਤੇਰੀ ਵੀ ਨਿਸ਼ਾ ਹੈ ਨਹੀਂ।
ਨਾਲ ਭੁਲਾ ਦੇ ਫਿਰ, ਉਹੀ ਲੱਗਿਆ ਹੋਵੇ, ਦੇਖ ਮੜਾ ਜਾ ਤੂੰ।
ਨਾਲੇ ਜਦ ਤੈਨੂੰ ਭਾਈ ਮੈਂ ਕਹੇ ਤਾਂ ਵੀ ਪੈਸੇ ਸਾਂਭ ਲੈ, ਕਿਤੇ ਢੰਗ ਨਾਲ ਸਾਂਭ ਲਾ।
ਇਹ ਮਾਂ ਮੈਂ ਉਰੀ ਧਰੇ ਤੀ, ਮੇਰੇ ਯਾਦ ਹੈ, ਉਦਣ ਤਾਂ ਫੜਾਏ ਨੇ ਮੈਂ ਕਾਲੇ।
ਇੱਥੇ ਨਹੀਂ ਹੈਗੇ ਫਿਰ ਕੁਛ ਜ਼ਿਆਦਾ ਫਿਰ ਚੱਕ ਲੈ ਇੱਥੋਂ।
ਆਪਣੇ ਘਰ 'ਚ ਤਾਂ ਕੋਈ ਤੀਜਾ ਹੋਰ ਵੀ ਨਹੀਂ ਹੈਗਾ ਵੀ ਹਾਂ ਜੇ ਆਪਾਂ ਕਹਿ ਦੀ। ਉਹ ਸੱਚ ਭੁੱਲ ਗਏ, ਮਨਪ੍ਰੀਤ ਦਾ ਆਪਾਂ ਭੁੱਲ ਹੀ ਬੈਠੇ ਆ।
ਹਾਂ, ਉਹਨੂੰ ਫੜਾਏ ਸੀ।
ਇਹ ਫੜਾਏ ਕਾਹਨੂੰ, ਉਹਨੂੰ ਪੁੱਛ ਲੈਂਦੇ ਆ। ਕਈ ਵਾਰ ਉਹ ਬੋਲੀ ਨੇ ਇੱਧਰੋਂ ਕੁਛ ਸਾਫ ਸਫਾਈਆ ਕਰਦੀ ਹੋਈ ਨੇ ਨਾ ਸਾਂਭ ਤੇ ਹੋਣਾ।
ਬਸ ਕਰ ਜਾ ਰਿਹਾ ਹਣ ਦੇ ਕਾਮਣੀਆਂ ਗੱਲਾਂ ਤੇਰੀਆਂ।
ਕਿਉਂ?
ਹਾਂ, ਉਹਨੂੰ ਫੋਨ ਲਾ ਕੇ ਪੁੱਛੇਗਾ, ਅਗਲੀ ਦੇ ਚਿੱਤ 'ਚ ਕੀ ਜਾਊਗਾ ਵੀ ਪਤਾ ਨਹੀਂ ਮੇਰੇ ਤੇ ਸ਼ੱਕ ਕਰਦੇ ਐ।
ਲੈ ਮਾਂ, ਇਹ 'ਚ ਸ਼ੱਕ ਕਰਨ ਵਾਲੀ ਕੀ ਗੱਲ ਹੈ? ਆਪਦੇ ਘਰ ਦੇ ਜੀ ਨੂੰ ਆਪਾਂ ਪੁੱਛੇ ਲੈਂਦੇ ਹਾਂ ਵੀ ਭਾਈ ਉਰੇ ਚੀਜ਼ ਰੱਖੀ ਤੀ, ਵੀ ਕਈ ਵਾਰ ਤੈਂ ਤਾਂ ਨਹੀਂ ਇੱਧਰ ਉੱਧਰ ਧਰਤੀ।
ਨਹੀਂ ਪੁੱਤ, ਜੇ ਉਹਨੇ ਰੱਖੇ ਹੁੰਦੇ ਨਾ, ਉਹ ਆਪਾਂ ਨੂੰ ਦੱਸ ਦਿੰਦੀ ਭਈ ਮੈਂ ਇੱਥੋਂ ਪੈਸੇ ਚੱਕ ਕੇ ਉੱਥੇ ਰੱਖ ਦੇ। ਮੇਰੀ ਗੱਲ ਸੁਣ ਲੈ, ਮੈਥੋਂ ਚੋਰੀਓਂ ਖਬਰਦਾਰ ਜੇ ਉਹਨੂੰ ਫੋਨ ਲਾ ਲਿਆ ਤਾਂ। ਹਾਂ, ਹੋਰ ਘਰੇ ਕਲੇਸ਼ ਪਵਾ ਲੇਗਾ।
ਚੱਲ ਮੈਂ ਤਾਂ ਨਹੀਂ ਲਾਉਂਦਾ ਫੋਨ ਫਿਰ, ਹੁਣ ਆਏ ਤਾਂ ਦੱਸ ਦੇ ਫਿਰ ਪਤਾ।
ਮੈਨੂੰ ਨਹੀਂ ਪਤਾ, ਆਪਦੇ ਪੈਸੇ ਆਪ ਹੀ ਭਾਲ ਲਾ ਭਈ। ਇਹ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਨਾ ਜੇ ਉਹਨੂੰ ਫੋਨ ਕਰ ਲਿਆ, ਆਪਣੇ ਘਰੇ ਹੁਣੀ ਕਲੇਸ਼ ਪੈ ਜਾਊਗਾ।
ਇਹ ਮੈਂ ਕਲੇਸ਼ ਕਰਨ ਦੀ ਗੱਲ ਨਹੀਂ ਕਰਦਾ, ਚੱਲ ਜੇ ਫੋਨ ਨਹੀਂ ਕਰਦਾ ਘੱਟੋ ਘੱਟ ਮਨ ਨੂੰ ਚਾ ਸ਼ਾਂਤੀ ਤਾਂ ਮਿਲ ਜੂ, ਪਤਾ ਤਾਂ ਲੱਗ ਜੂ।
ਹਾਂ ਹਾਂ, ਸ਼ਾਂਤੀ ਮਿਲ ਜੂ।
ਹੁਣ ਨਹੀਂ ਐਂ ਲੱਗਿਆ ਰਹੂਗਾ ਵੀ ਹਾਂ ਉਹਨੇ ਧਰਤੇ ਹੋਣੇ ਕਿਤੇ।
ਹਾਂ, ਫਿਰ ਪਹਿਲਾਂ ਆਪਦਾ ਨਸ਼ਾ ਨਾਲ ਧਰਿਆ ਕਰ, ਸਮਝ ਗਿਆ? ਫਿਰ ਕਦੇ ਉਹਦੇ ਸਿਰ ਲਾ ਦੇ ਪੈਸੇ, ਕਦੇ ਉਹਦੇ ਸਿਰ ਲਾ ਦੇ। ਨਿਆਣਾ ਹੁਣ ਤੂੰ।
ਚੱਲ ਚੰਗਾ, ਤੂੰ ਕਰ ਲੈ ਕੰਮ।
ਹਾਂ, ਕਰ ਲਾ ਕੰਮ ਆਦਾ, ਭਾਲ ਲਾ, ਅਲਮਾਰੀ ਨਮੂਰੀ ਫਰੋਲ ਲਾ, ਉੱਥੇ ਕਿਤੇ ਧਰੇ ਹੋਣੇ ਆ।
ਉਲਟਾ ਮੇਰੇ ਹੀ ਗੱਲ ਪੈ ਗਈ, ਦੱਸ ਮੈਂ ਅਲਮਾਰੀ ਕੀ ਫਰੋਲ ਕੇ ਕਰੂੰਗਾ। ਚੱਲ ਦੇਖਾਂ।
ਚੱਲ ਚੰਗਾ ਮਾਂ, ਮੈਂ ਜਾਨਾ।
ਵਗ ਜਾ। ਲੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਪੈਸੇ ਗਏ ਤਾਂ ਗਏ ਕਿੱਥੇ? ਮੇਰੇ ਘਰੋਂ ਤੱਕ ਅੱਜ ਤੱਕ ਕਦੇ ਸੂਈ ਨਹੀਂ ਗਵਾਚੀ, ਉਹ ਵੀ ਸੱਤ ਹਜ਼ਾਰ ਰੁਪਈਆ।
ਇਹ ਕਮਾਲ ਹੋ ਗਈ ਯਾਰ। ਮਾਂ ਦੇ ਭਾਅ ਤਾਂ ਤੈਨੂੰ ਐ ਹੋ ਰਿਹਾ ਵੀ ਪਤਾ ਨਹੀਂ ਮੈਂ ਹੀ ਧਰ ਕੇ ਭੁੱਲ ਗਿਆ ਕਿਤੇ, ਪਰ ਮੈਂ ਭੁੱਲਿਆ ਤਾਂ ਕੋਈ ਨਹੀਂ। ਮੇਰੇ ਤਾਂ ਪੂਰਾ ਯਾਦ ਆ ਮੈਂ ਜਿੱਥੇ ਪੈਸੇ ਰੱਖੇ ਸੀ, ਨਾ ਹੀ ਮੈਂ ਮੁੜ ਕੇ ਚੱਕੇ ਨੇ। ਗਏ ਤਾਂ ਗਏ ਕਿੱਥੇ? ਮਨਪ੍ਰੀਤ ਨੂੰ ਇਹ ਕਹਿੰਦੀ ਤੂੰ ਪੁੱਛਣਾ। ਚੱਲ ਦੇਖਦੇ ਹਾਂ।
ਓਹੋ ਜਸ, ਕਿਉਂ ਇਹਦੇ ਨਾਲ ਮੱਥਾ ਮਾਰੀ ਜਾਂਦੇ ਹੋ ਤੁਸੀਂ? ਆ ਲਓ ਤੁਹਾਡਾ ਪਰਸ।
ਜਸ਼ਨ, ਇਹ ਤਾਂ ਚਾਹੇ ਅੰਦਰ ਹੀ ਪਿਆ ਰਹਿਣ ਦੇ, ਇਹ 'ਚ ਕਿਹੜਾ ਕੁਝ ਹੁੰਦਾਗਾ? ਇਹ ਤਾਂ ਕੋਲ ਹੋਵੇ ਨਾ ਹੋਵੇ ਇੱਕੋ ਹੀ ਗੱਲ ਹੈਗੀ।
ਕਿਉਂ, ਪਰਸ ਦਾ ਸਹਾਰਾ ਤਾਂ ਹੁੰਦਾ ਹੀ ਆ।
ਉਹ ਸਹਾਰਾ ਹੀ ਹੈ ਇਕੱਲਾ ਇਹਦਾ ਤਾਂ ਬਸ, ਫਾਇਦਾ ਫੂਦਾ ਕੁਝ ਨਹੀਂ ਹੈਗਾ।
ਕਿਉਂ, ਪੈਸੇ ਹੈ ਨਹੀਂ ਤੁਹਾਡੇ ਪਰਸ 'ਚ?
ਉਹ ਇਹ 'ਚ ਕਿੱਥੇ ਨੇ? ਜਿਹੜੇ ਦੋ ਚਾਰ ਬਚਦੇ ਨੇ ਉਹ ਮੰਮੀ ਲੈ ਲੈਂਦੀ ਆ, ਲੈ ਮੈਨੂੰ ਫੜਾ, ਲੈ ਮੈਨੂੰ ਫੜਾ। ਹੋਰ ਦੱਸ ਇਹ 'ਚ ਕਿਹੜੇ ਢਾਵੇਂ ਨੇਗੇ?
ਇਹਦੇ ਤੇ ਮੱਥਾ ਮਾਰੀ ਜਾਂਦੇ ਹੋ, ਪਾ ਕੇ ਚਾਰ ਪੈਸੇ ਕੋਈ ਚੱਜ ਦਾ ਮੋਟਰਸਾਈਕਲ ਲੈ ਲਓ।
ਉਹ ਚਾਰ ਪੈਸੇ ਨਹੀਂ ਪੈਂਦੇ, ਰੁਪਈਏ ਇਹਦੇ 'ਚ ਤੀਹ ਪੈਂਤੀ ਹਜ਼ਾਰ ਰੁਪਈਏ ਪਊਗਾ, ਫੇਰ ਕਿਤੇ ਜਾ ਕੇ ਚੱਜ ਦਾ ਮੋਟਰਸਾਈਕਲ ਆਊਗਾ। ਨਾਲੇ ਖਰਚੇ ਤਾਂ ਹੋਰ ਹੀ ਪਾਸੇ ਨੂੰ ਠੀਕ ਆਉਂਦੇ, ਇਹ 'ਚ ਕਿੱਥੋਂ ਪੈਸੇ ਪਾਦਾ ਮੈਂ?
ਯਾਰ ਹੁਣ ਮੋਟਰਸਾਈਕਲ ਤਾਂ ਲੈਣਾ ਹੀ ਪਊਗਾ। ਮੰਮੀ ਹੋਰੇ ਤਾਂ ਫਾਲਤੂ ਖਰਚੇ ਕਰਦੇ ਨੇ, ਤੁਸੀਂ ਕੋਈ ਕੰਮ ਦੀ ਚੀਜ਼ ਤੇ ਵੀ ਨਹੀਂ ਪੈਸੇ ਲਾ ਸਕਦੇ।
ਉਹ ਤਾਂ ਨਹੀਂ ਸੋਚਦੇ, ਮੈਨੂੰ ਤਾਂ ਹੁਣ ਸੋਚਣੀ ਪੈਣਾਗਾ ਵੀ ਕਿਸੇ ਨਾ ਕਿਸੇ ਪਾਸੇ ਜੇ ਖਰਚਾ ਘੱਟ ਹੋਵੇ ਤਾਂ ਗਾ।
ਯਾਰ
ਹੋ ਜਾ।
ਜਸ, ਮੈਨੂੰ ਐਂ ਤਾਂ ਦੱਸ ਦੋ ਜਾ ਕਿੱਥੇ ਰਹੇ ਹੋ, ਇਹਦੇ ਮੱਥਾ ਮਾਰੀ ਜਾਂਦੇ ਹੋ।
ਉਹ ਜਸ਼ਨ, ਮੇਰਾ ਦੋਸਤ ਹੈ ਇੱਕ, ਉਹ ਕਹਿੰਦਾ ਕਿ ਜੌਬ ਦੀ ਵੈਕੈਂਸੀ ਪਈ ਹੈਗੀ, ਪੱਚੀ ਤੀਹ ਹਜ਼ਾਰ ਰੁਪਏ ਸੈਲਰੀ ਦਵਾ ਦੂ। ਮੈਂ ਉਹਦੇ ਕੋਲ ਜਾਣਾ, ਜੇ ਜੌਬ ਜੂਬ ਲੱਗ ਜੇ ਵਧੀਆ ਹੋ ਜੂਗਾ।
ਘਰ ਦੇ ਕੰਮ ਤਾਂ ਪਹਿਲੇ ਨਹੀਂ ਲੋਟ ਆਉਂਦੇ, ਜੌਬ ਕਿੱਥੋਂ ਕਰ ਲਓਗੇ ਤੁਸੀਂ?
ਉਹ ਯਾਰ ਘਰ ਦੇ ਕੀ ਕੰਮ ਨੇ, ਖੇਤੀ ਓ ਆ, ਖੇਤੀ ਚਾਹੇ ਇੱਕ ਜਣਾ ਫਿਰੀ ਜਾਵੇ ਚਾਹੇ ਸਾਰਾ ਟੱਬਰ ਫਿਰੀ ਜਾਵੇ, ਗੱਲ ਇੱਕੋ ਹੈ ਨਾ। ਤਾਂ ਮੈਂ ਸੋਚਦਾ ਜੇ ਮੈਂ ਜੌਬ ਲੱਗ ਜੂ ਐਕਸਟਰਾ ਇਨਕਮ ਤਾਂ ਆਊਗੀ ਕੁਛ।
ਉਹ ਕਿਹੜਾ ਬਚਣੀ ਆ, ਉਹ ਵੀ ਐਂ ਫੁਰਲੇ ਉੱਡ ਜਾਣਗੇ।
ਉਹ ਯਾਰ ਘੱਟੋ ਘੱਟ ਆਪਣੀ ਕਬੀਲਦਾਰੀ ਤਾਂ ਸੌਖੀ ਚੱਲੂਗੀ,
ਚਲੋ ਦੇਖ ਲਓ ਜੇ ਕੁਛ ਬਣਦਾ।
ਬਣੇ ਜਾਣਾ ਕੁਛ ਤਾਂ। ਚੱਲ ਮੈਂ ਸ਼ਾਮ ਨੂੰ ਆਉਂਗਾ।
ਹਮ, ਹਜ਼ਾਰ, ਦੋ, ਤਿੰਨ, ਪੰਜ, ਅੱਠ, ਦਸ, ਬਾਰਾਂ। ਲੈ, ਇਹ ਤਾਂ ਪੰਦਰਾਂ ਵੀਹ ਹੋਇਆ ਪਿਆ ਹੈ। ਮਨਪ੍ਰੀਤ, ਆਹ ਤਾਂ ਤੂੰ ਤਕੜੀ ਹੋਈ ਕੁੰਡੀ ਲਾ ਗਈ। ਚੱਲ ਹੁਣ ਉਹਦਾ ਵੀ ਸੌਖਾ ਹੋ ਜਾਊਗਾ। ਬਾਹਲਾ ਹੱਥ ਜਿਹਾ ਟਾਈਟ ਹੋਇਆ ਪਿਆ। ਇਹਦੇ ਚੋਂ ਅੱਧ ਪਚੱਧੇ ਤਾਂ ਉਹਨੂੰ ਦੇ ਹੀ ਦਊਂਗੀ, ਪਰ ਅੱਧ ਪਚੱਧੇ ਵੀ ਕਿਉਂ, ਮੈਂ ਰੱਖ ਕੇ ਕੀ ਕਰਨੇ ਆ? ਦੋ ਕੁ ਹਜ਼ਾਰ ਆਪ ਰੱਖ ਲੂੰਗੀ, ਸਤਾਰਾਂ ਅਠਾਰਾਂ ਹਜ਼ਾਰ ਉਹਨੂੰ ਦੇ ਦੂੰਗੀ, ਸੌਖਾ ਸਰ ਜੂਗਾ ਉਹਦਾ।
ਲੈ ਨੀ ਮਾਂ, ਤੂੰ ਸੀ, ਮੈਂ ਤਾਂ ਡਰ ਹੀ ਗਈ। ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ, ਮੈਂ ਤਾਂ ਆਪਦੇ ਪੈਸੇ ਗਿਣੀ ਜਾਂਦੀ ਸੀ।
ਕੀ ਹੋਇਆ? ਡਰਨਾ ਕਿਉਂ ਆ? ਤੂੰ ਪੈਸੇ ਹੀ ਗਿਣਦੀ ਆ, ਤੂੰ ਕਿਹੜਾ ਚੋਰੀ ਕਰਦੀ ਆ?
ਤਾਂ ਹੀ ਤਾਂ ਡਰਦੀ ਆ ਵੀ ਚੋਰੀ ਕੀਤੇ ਆ।
ਹਾਏ,
ਤੈਨੂੰ ਪਤਾ ਮੈਂ ਮਸਾਂ ਪਾਈ ਪਾਈ ਕਦੇ ਇਧਰੋਂ ਕੱਢ, ਕਦੇ ਉਧਰੋਂ ਕੱਢ, ਕਦੇ ਉੱਥੋਂ ਚੱਕ, ਕਦੇ ਉੱਥੋਂ ਚੱਕ, ਆ ਮਸਾਂ ਵੀਹ ਹਜ਼ਾਰ ਇਕੱਠਾ ਕੀਤਾ।
ਹੋਰ ਗੱਲਾਂ ਦੀਆਂ ਗੱਲਾਂ, ਟੌਪਸ ਬਹੁਤ ਸੋਹਣੇ ਲੱਗਦੇ ਮੇਰੀ ਧੀ ਨੂੰ। ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਨਾ, ਬੇਝਿਜਕ ਹੋ ਕੇ ਮੈਨੂੰ ਦੱਸ ਦੇ। ਕਰ ਦਿੱਤਾ ਨਾ ਠੰਡਾ?
ਬਸ ਮੈਂ ਤਾਂ ਹੁਣ ਹੋਰ ਕੋਈ ਚੀਜ਼ ਨਹੀਂ ਲੈਣੀ। ਅੱਜ ਦੇਣੀ ਹੈ ਕੋਈ ਚੀਜ਼ ਤਾਂ ਚੀਜ਼ ਦੇ ਮੈਨੂੰ ਪੈਸੇ ਹੀ ਦੇ ਦੀ, ਮੈਂ ਇੰਨਾ ਚ ਹੀ ਮਿਲਾ ਲੂੰਗੀ।
ਕਿਉਂ? ਲੈ, ਹਜੇ ਤਾਂ ਮੇਰੇ ਦਿਲ ਦੀ ਰੀਝ ਇਹ ਆ ਵੀ ਤੇਰਾ ਗਲ ਸੁੰਨਾ ਹੈ।
ਉਹ ਜਾ ਮਾਂ, ਇੰਨਾ ਕੁਛ ਤਾਂ ਪਿਆ, ਹੁਣ ਉਹ ਤਾਂ ਮੇਰੀ ਮਰਜ਼ੀ ਹੈ ਵੀ ਮੈਂ ਕੁਛ ਪਾਉਣਾ ਕਿ ਨਹੀਂ ਪਾਉਣਾ।
ਰਾਣੀ ਹਾਰ ਘਰ ਤਾਂ ਨਹੀਂ ਪਾ ਸਕਦੀ। ਮੇਰੀ ਗੱਲ ਸੁਣ, ਭਾਵੇਂ ਇੱਕ ਤੋਲੇ ਦੀ ਜਾਂ ਡੇਢ ਤੋਲੇ ਦੀ, ਅਗਲੀ ਵਾਰ ਆਈ ਨਾ ਤੈਨੂੰ ਚੈਨੀ ਬਣਾ ਕੇ ਦਊਂਗੀ।
ਹੂੰ
ਮੈਂ ਪੁੱਤ ਕਿਹਦੇ ਵਾਸਤੇ ਇੰਨਾ ਸੋਚੀ ਬੈਠੀ ਹਾਂ? ਸਿਰਫ ਤੇਰੇ ਕਰਕੇ ਕਿ ਮੇਰੀ ਧੀ ਦਾ ਘਰ ਜੁੜ ਜਵੇ।
ਚੱਲ ਠੀਕ, ਬਣਾ ਦੀ ਮੇਰੀ ਮਾਂ, ਜੇ ਤੈਨੂੰ ਇੰਨੀ ਹੋਈ ਇੱਛਾ ਹੈ ਵੀ ਮੈਨੂੰ ਕੋਈ ਚੀਜ਼ ਬਣਾ ਕੇ ਹੀ ਦੇਣੀ ਹੈ ਤਾਂ ਫਿਰ ਬਣਾ ਦੀ, ਮੈਂ ਕਿੱਥੋਂ ਨਾ ਕਰਦੀ ਆ।
ਨਾ ਤਾਂ ਤੂੰ ਨਹੀਂ ਕਰਦੀ, ਨਾ ਕਰਨ ਵਾਸਤੇ ਆ ਦੋ ਜਮਦੂਤ ਜੂ ਹੈਗੇ ਆ ਘਰ, ਇਹ ਤਾਂ ਕਰਦੇ ਆ, ਇਹਨਾਂ ਦਾ ਤਾਂ ਦਨ ਦਿਲ ਹੈ ਨਹੀਂ ਨਾ ਵੀ ਤੈਨੂੰ ਕੁਛ ਦਈਏ ਜਾਂ ਨਾ ਦਈਏ। ਉਹ ਤਾਂ ਵਿਆਹ ਵਾਲਾ ਸੁਣਾਈ ਜਾਂਦੇ ਆ ਤੈਨੂੰ। ਦੇਖਿਆ ਨਹੀਂ ਜੱਸ ਕਿਹਦੀ ਬੋਲੀ ਬੋਲਦਾ ਸੀ? ਆਪਣੀ ਤੀਵੀਂ ਦੀ। ਜਿੰਨੀ ਉਹ ਉੱਪਰੋਂ ਨਾ ਮਿੱਠੀ ਹੈ, ਭੋਲੀ ਹੈ, ਉਨੀ ਅੰਦਰੋਂ ਛੁਰੀ ਹੈ, ਤਿੱਖੀ ਛੁਰੀ।
ਮੈਂ ਦੇਖ ਲਾ ਕਮਲੇ ਵਾਂਗੂ ਵੀਰੇ ਨੂੰ ਆਪਦੇ ਮੂੰਹੋਂ ਵੀਰਾ ਵੀਰਾ ਕਰਦੀ ਨਹੀਂ ਥੱਕਦੀ, ਤੇ ਉਹਨੇ ਦੇਖੀ ਮਿੰਟ 'ਚ ਹੀ ਮੇਰੇ ਟੌਪਸਾਂ ਤੇ ਵੀ ਦੰਦਾ ਧਰ ਲਿਆ, ਅਖੇ ਲੈ ਹੋਰ ਤੁਸੀਂ ਕਰਜ਼ਾ ਚੜਾਏਗਾ। ਮੰਮੀ ਮੈਨੂੰ ਤਾਂ ਇਹ ਗੱਲਾਂ ਵੈਸੇ ਉਹਦੀਆਂ ਬਹੁਤ ਬੁਰੀਆਂ ਲੱਗੀਆਂ, ਬਸ ਮੈਂ ਇੱਕ ਬੋਲੀ ਹੋਈ ਨਹੀਂ, ਮੈਂ ਕਿਹਾ ਵੱਡਾ ਮੇਰੇ ਤੋਂ ਕਿਉਂ ਬੋਲਣਾ।
ਜੇ ਤੈਨੂੰ ਇਹ ਗੱਲਾਂ ਬੁਰੀਆਂ ਲੱਗੀਆਂ ਤਾਂ ਮੈਨੂੰ ਚੰਗੀਆਂ ਲੱਗੀਆਂ।
ਨਾਲੇ ਮੈਨੂੰ ਆਏ ਸੀ, ਮੈਂ ਕਿਹਾ ਆਂਢ ਗੁਆਂਢ ਕਹੂਗਾ ਵੀ ਹੁਣ ਵਿਆਹ ਵਿਆਹ ਤੋਂ ਬਾਅਦ ਇੱਥੇ ਘਰੇ ਆਈ ਆ, ਸ਼ਾਇਦ ਕੁੜੀ ਦੀ ਕੋਈ ਗਲਤੀ ਹੋਊਗੀ, ਵੀ ਕੋਈ ਨਾ ਗਲਤ ਕੰਮ ਕਰਤਾ ਵੀ ਜਿਹੜਾ ਇਹਨੂੰ ਇੰਨੇ ਸਾਰਾ ਟੱਬਰ ਬੋਲੀ ਜਾਂਦਾ ਆਲੇ ਦੁਆਲੇ ਖੜ ਕੇ। ਕਿਸੇ ਨੇ ਕਿਹੜਾ ਇਹ ਦੇਖਣਾ ਵੀ ਮਾਵਾਂ ਧੀਆਂ ਨਾਲ ਉਹ ਬੋਲੀ ਜਾਂਦਾ।
ਚੱਲ ਕੋਈ ਨਾ, ਤੂੰ ਕੋਈ ਵੀ ਗੱਲ ਨਾ ਆਪਣੇ ਦਿਲ ਤੇ ਨਹੀਂ ਲਾਉਣੀ। ਤੇਰੀ ਮਾਂ ਬੈਠੀ ਆ ਨਾ, ਆ ਬੁੜਾ ਜਿਹਾ ਵੀ ਇਹਨਾਂ ਦੇ ਮਗਰ ਲੱਗਾ ਹੋਇਆ।
ਕੌਣ ਹੈ?
ਮੈਂ ਜਾ ਕੇ ਦੇਖਦੀ ਆ। ਜਸ਼ਨ, ਤੂੰ ਖੜੀ ਇੱਥੇ ਕੀ ਕਰਦੀ ਆ?
ਹਾਂਜੀ ਮੰਮੀ। ਉਹ ਮੰਮੀ, ਮੈਂ ਤਾਂ ਭਾਂਡੇ ਇਕੱਠੇ ਕਰਨ ਆਈ ਸੀਗੀ।
ਭਾਂਡੇ ਇੱਥੇ ਕਿਹੜੇ ਪਏ ਸੀ ਬਾਹਰ ਦੇ ਵਿੱਚ?
ਉਧਰ ਥਾਲ ਪਿਆ ਸੀਗਾ।
ਉਹ ਹੀ ਹੱਥ ਚੋਂ ਛੁੱਟ ਗਿਆ।
ਗੱਲਾਂ ਸੁਣਦੀ ਸੀ ਸਾਡੀਆਂ ਖੜ ਕੇ?
ਨਾ ਮੰਮੀ, ਮੈਂ ਤਾਂ ਕੋਈ ਗੱਲ ਨਹੀਂ ਸੁਣੀ, ਮੈਂ ਤਾਂ ਭਾਂਡੇ ਚੱਕਣ ਆਈ ਸੀ ਬਸ।
ਬਸ ਕਰੋ ਭਾਬੀ, ਬਸ ਕਰੋ। ਪਹਿਲਾਂ ਤੁਸੀਂ ਵੀਰੇ ਨੂੰ ਇੰਨੀਆਂ ਉਂਗਲਾਂ ਲਾਤੀਆਂ, ਉਹ ਘੱਟ ਸੀ ਜਿਹੜੀਆਂ ਹੁਣ ਸਾਡੀਆਂ ਹੋਰ ਸੁਣ ਕੇ ਹੋਰ ਲਾਉਣੀਆਂ ਸੀ ਲੂਤੀਆਂ।
ਮਨਪ੍ਰੀਤ, ਮੈਂ ਤਾਂ ਕੋਈ ਗੱਲ ਹੀ ਨਹੀਂ ਸੁਣੀ, ਤੁਸੀਂ ਕੀ ਗੱਲਾਂ ਕਰਦੇ ਸੀਗੇ?
ਮੇਰੀ ਗੱਲ ਸੁਣ ਲੈ ਜਸ਼ਨ, ਅਸੀਂ ਮਾਵਾਂ ਧੀਆਂ ਨੇ ਸੌ ਦੁੱਖ ਸੁੱਖ ਕਰਨਾ ਹੁੰਦਾ ਆ। ਜਿਹੜੀਆਂ ਚੁਗਲ ਝਾਤੀਆਂ ਤੂੰ ਮਾਰਦੀ ਫਿਰਦੀਆਂ ਨਾ, ਇਹ ਬੰਦ ਕਰ ਦੇ। ਤੇਰੀਆਂ ਹਰਕਤਾਂ ਦਿਨੋਂ ਪਰ ਦਿਨ ਨਾ ਬਹੁਤ ਕਮੀਨੀਆਂ ਹੁੰਦੀਆਂ ਜਾਂਦੀਆਂ।
ਮੰਮੀ, ਮੈਂ ਤਾਂ ਕੋਈ ਗੱਲ ਹੀ ਨਹੀਂ ਸੁਣੀ, ਇੱਥੇ ਥਾਲ ਤੁਸੀਂ ਰੱਖਿਆ ਹੋਣਾ, ਉਹੀ ਚੱਕਣ ਆਈ ਸੀ, ਭਾਂਡੇ ਮਾਂਜਦੀ ਸੀ ਕੋਈ ਰਹਿ ਨਾ ਜਾਵੇ।
ਥਾਲ ਚੱਕਣ ਨਹੀਂ ਸੀ ਆਈ, ਗੱਲਾਂ ਸੁਣਨ ਆਈ ਸੀ ਮਾਵਾਂ ਧੀਆਂ ਦੀਆਂ।
ਕੀ ਪਤਾ ਹੁਣ ਭਾਬੀ ਤੂੰ ਕਦੋਂ ਕਦੀ ਖੜੀ ਸੀ ਇੱਥੇ।
ਮਨਪ੍ਰੀਤ, ਮੇਰੇ ਕੋਲ ਨਾ ਇੰਨਾ ਵੀ ਟਾਈਮ ਨਹੀਂ ਹੈਗਾ ਵੀ ਤੁਹਾਡੀਆਂ ਦੋਨਾਂ ਦੀਆਂ ਗੱਲਾਂ ਸੁਣਾਂ।
ਤਾਂ ਹੀ ਚੁਗਲ ਝਾਤੀਆਂ ਮਾਰਦੀ ਸੀ।
ਕੀ ਹੁਣ ਤੁਹਾਨੂੰ ਮੈਂ ਜਵਾਬ ਦਵਾਂ ਜਦੋਂ ਯਕੀਨ ਹੀ ਨਹੀਂ ਕਰਨਾ ਤੁਸੀਂ ਕਿਸੇ ਗੱਲ ਦਾ?
ਯਕੀਨ ਕਰ ਲਾਇਕ ਤੂੰ ਹੈ ਹੀ ਨਹੀਂ। ਮੇਰੇ ਪੁੱਤ ਨੂੰ ਮੇਰੇ ਖਿਲਾਫ ਭੜਕਾ ਕੇ ਕੀ ਸਾਬਤ ਕਰਨਾ ਚਾਹੁੰਦੀ ਹੈ ਤੂੰ? ਮੈਂ ਆਪਣੀ ਧੀ ਵਾਸਤੇ ਟੌਪਸ ਕਰਾਏ ਆ, ਫਿਰ ਕੀ ਆ, ਤੇਰੇ ਕਿਉਂ ਸੂਲ ਲੱਗ ਗਿਆ?
ਮੰਮੀ, ਅੱਜ ਕੱਲ੍ਹ ਐਡਾ ਮੂਰਖ ਕੋਈ ਨਹੀਂ ਜਿਹੜਾ ਕਿਸੇ ਪਿੱਛੇ ਲੱਗਦਾ, ਸਭ ਨੂੰ ਦਿਖਦਾ ਹੁੰਦਾ ਵੀ ਕੌਣ ਸਹੀ ਹੈ ਤੇ ਕੌਣ ਗਲਤ।
ਉਹ ਤਾਂ ਅੰਨਾ ਹੋ ਗਿਆ, ਉਹਨੂੰ ਤੂੰ ਦਿਖਾਉਣੀ ਆ। ਜੋ ਤੂੰ ਦਿਖਦਿਆ ਨਾ ਤੈਨੂੰ, ਉਹੀ ਉਹਨੂੰ ਦਿਖਦਾ। ਉਹਦੇ ਤਾਂ ਅੱਖਾਂ ਤੇ ਪੱਟੀ ਬੰਨ ਦਿੱਤੀ ਤੂੰ ਆਪਣੇ ਪਿਆਰ ਦੀ।
ਮੰਮੀ ਮੈਂ ਤਾਂ ਉਹ ਬਸ ਕਰ, ਜਿੱਤੇ ਦੀ ਮੈਂ ਆਈ ਹਾਂ, ਕਲੇਸ਼ ਹੀ ਛਿੜਿਆ ਪਿਆ ਘਰ 'ਚ। ਕੋਈ ਗੱਲ ਨਹੀਂ, ਨਾ ਬੋਲ, ਕੋਈ ਗੱਲ ਨਹੀਂ ਭਾਬੀ, ਥਾਲੀ ਡਿੱਗਿਆ ਸੀ, ਚੱਲ ਠੀਕ ਆ, ਵਗ ਜਾ ਜਾ।
ਮੇਰੀ ਧੀ ਨੂੰ ਦੇਖ ਕੇ ਤਾਂ ਰਾਜੀ ਨਹੀਂ। ਗੱਲਾਂ ਸੁਣਦੀ ਸੀ।
ਤੇ ਫਿਰ ਤੂੰ ਉਹਦੇ ਸਾਹਮਣੇ ਬੋਲਣ ਲੱਗ ਪਈ, ਇੰਨਾ ਚੀਕਣ ਦੀ ਕੀ ਲੋੜ ਹੈ? ਜਦੋਂ ਆਪਾਂ ਨੂੰ ਪਤਾ ਹੀ ਲੱਗ ਗਿਆ ਵੀ ਚੋਰੀ ਖੜ ਕੇ ਗੱਲਾਂ ਸੁਣਦੀ, ਅੱਗੇ ਤੋਂ ਆਪਦਾ ਪਾਸਾ ਰੱਖਿਆ ਕਰਾਂਗੀਆਂ।
ਸੁਣਾਤੀਆਂ ਨਾ ਗੱਲਾਂ, ਹੁਣ ਬੈਠੂਗੀ ਚੁੱਪ ਕਰਕੇ, ਪਤਾ ਹੋਊਗਾ। ਆਲੇ ਦੁਆਲੇ ਕੁਸਕੂਗੀ ਵੀ ਨਾ ਵੀ ਕਿੱਥੇ ਮੈਂ ਬੈਠੀ ਆ ਕਿੱਥੇ ਨਹੀਂ। ਦੂਰ ਹੋ ਕੇ ਲੰਘੂਗੀ ਵੀਹ ਫੁੱਟ ਵੀ ਮੇਰੀ ਸੱਸ ਬੈਠੀ ਆ।
ਹਾਏ ਚੱਲ ਕੋਈ ਗੱਲ ਨਹੀਂ,
ਇਹ ਤਾਂ ਦਿਨ ਪਰ ਦਿਨ ਭੀੜੀਆਂ ਜਾਂਦਾ।
ਪਰ ਸੁਣ ਲੀਆਂ ਤਾਂ ਸੁਣ ਲੀਆਂ, ਡਰ ਮਾਰਿਆ ਕਿਸੇ ਦਾ ਇੱਥੇ?
ਚੱਲ ਮੈਂ ਕਿਹੜਾ ਮੈਂ ਕਿਹੜਾ ਡਰਦੀ ਆ? ਜੇ ਤੈਨੂੰ ਨਹੀਂ ਡਰ ਮਾਰਿਆ, ਮੈਨੂੰ ਡਰ ਮਾਰਿਆ।
ਫਿਰ ਜਦੋਂ ਡਰਦੀ ਨਹੀਂ ਤਾਂ ਚੀਕਦੀ ਕਾਹਤੋਂ ਤੂੰ ਘਰ ਚ?
ਮੈਨੂੰ ਗੁੱਸਾ ਆ ਜਾਂਦਾ, ਮੈਂ ਤੇਰੇ ਖਿਲਾਫ ਤਾਂ ਇੱਕ ਸ਼ਬਦ ਸੁਣ ਹੀ ਨਹੀਂ ਸਕਦੀ।
ਚੱਲ ਚੰਗਾ, ਮੈਂ ਹੁਣ ਆਪਦੇ ਪੈਸਿਆਂ ਦਾ ਹਿਸਾਬ ਕਿਤਾਬ ਲਾਉਣੀ ਆ, ਤੂੰ ਜਾ ਵਗ ਜਾ।
ਬੜਾ ਯਾਰ ਮਾਂ ਨੇ ਤਾਂ ਕਹਿਤਾ ਵੀ ਹਾਂ ਪੈਸੇ ਕਿਤੇ ਧਰ ਕੇ ਭੁੱਲ ਗਿਆ ਹੋਏਗਾ, ਪਰ ਸਾਲਾ ਭੁੱਲਿਆ ਤਾਂ ਕੋਈ ਨਹੀਂ, ਰੱਖੇ ਤਾਂ ਉੱਥੇ ਹੀ ਤੀ ਮੈਂ। ਹੈਂ, ਗਏ ਤਾਂ ਗਏ ਕਿੱਥੇ? ਹੋ ਸਕਦਾ ਮਨਪ੍ਰੀਤ ਨੇ ਇੱਧਰ ਉੱਧਰ ਧਰਤੇ ਹੋਣ, ਮਾਂ ਕਹਿੰਦੀ ਉਹਨੂੰ ਪੁੱਛੀ ਨਾ। ਚੱਲ ਦੇਖਦਾ ਫਿਰ ਕਿਵੇਂ ਕਰਨਾ।
ਬਾਈ ਜੀ, ਕਿਵੇਂ ਉਦਾਸ ਜਿਹੇ ਲੱਗਦੇ ਹੋ ਅੱਜ?
ਆਹ, ਉਹ ਕੁਛ ਨਹੀਂ ਦੀਪੇ, ਉਹ ਤਾਂ ਘਰ ਦੀ ਗੱਲ ਜੀ ਤੀ।
ਹਾਂਜੀ। ਅੱਛਾ।
ਤੇ ਮੈਂ ਤੈਨੂੰ ਉਹ ਕਹਿੰਦਾ ਤੀ, ਉਹ ਉੱਲੀ ਤੇ ਤੇਲੇ ਜਿਹੀ ਵਾਲੀ ਦਵਾਈ ਆਈ ਹੈ ਜਿਹੜੀ, ਉਹਨੂੰ ਡੱਬਿਆਂ ਚੋਂ ਕੱਢ ਕੇ ਲਾ ਦੇ ਰੱਖਣਿਆਂ 'ਚ।
ਹਾਂ ਜੀ। ਉਹ ਲਾ ਦਿੰਦਾ ਮੈਂ।
ਹੋਰ ਬਾਈ ਬਣ ਕੇ ਇਹ ਕੰਮ ਤਾਂ ਨਿਬੇੜ ਯਾਰ।
ਲਾ ਦਿੰਦਾ ਮੈਂ।
ਹਾਂ ਨਿਬੇੜੀ।
ਮਨਪ੍ਰੀਤ ਨੂੰ ਫੋਨ ਵੀ ਕਰਨਾ ਤੀ ਵੀ ਕੱਲ੍ਹ ਨੂੰ ਲੈਣ ਆਊ, ਪੁੱਛ ਲੈਣਾ ਫਿਰ ਕੀ ਕਹਿੰਦੀ ਹੈ, ਨਾਲੇ ਪੁੱਛ ਲੂੰ ਪੈਸਿਆਂ ਬਾਰੇ। ਪਰ ਨਾ ਯਾਰ, ਜੋ ਕੱਲ੍ਹ ਨੂੰ ਘਰੇ ਆਊਗੀ ਉਦੋਂ ਹੀ ਪੁੱਛੂੰਗਾ, ਕਾਹਨੂੰ ਹੁਣ ਕਹਿਣਾ। ਕੇਰਾਂ ਜਾਣ ਬਾਰੇ ਕਰ ਲੈਣਾ ਗੱਲ ਵੀ ਭਾਈ ਆਊਂਗਾ ਕੱਲ੍ਹ ਨੂੰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਵਧੀਆ, ਕਿਵੇਂ ਮਨਪ੍ਰੀਤ, ਠੀਕ ਆ?
ਹਾਂਜੀ ਵਧੀਆ, ਤੁਸੀਂ ਦੱਸੋ ਮੰਮੀ ਕਿਵੇਂ ਨੇ?
ਮੰਮੀ ਵੀ ਵਧੀਆ। ਜੀਏ ਲਾ ਲਿਆ ਤੂੰ ਤਾਂ ਜਾ ਕੇ ਓਏ।
ਅਹ ਜੀ ਤਾਂ ਮੈਂ ਕਾਹਦਾ ਲਾ ਲਿਆ, ਤੁਹਾਡਾ ਜੀ ਮੈਨੂੰ ਲੱਗਦਾ ਜ਼ਿਆਦਾ ਲੱਗ ਗਿਆ ਮੈਨੂੰ ਭੇਜ ਕੇ, ਤੁਸੀਂ ਕਾਲ ਹੀ ਨਹੀਂ ਕੀਤੀ ਮੈਨੂੰ ਕੋਈ।
ਲੈ, ਜਦੋਂ ਮੈਂ ਕਰਦਾ ਉਦੋਂ ਤੂੰ ਨਹੀਂ ਚੱਕਦੀ, ਜਦੋਂ ਤੂੰ ਕਰਦੀ ਐ ਉਦੋਂ ਮੈਂ ਇੱਧਰ ਉੱਧਰ ਹੁੰਦਾ।
ਅੱਛਾ।
ਹੂੰ, ਤੇ ਮੈਂ ਤੈਨੂੰ ਐਂ ਕਹਿੰਦਾ ਤੀ,
ਹਾਂਜੀ।
ਆ ਜਾਈਏ ਕੱਲ੍ਹ ਨੂੰ ਲੈਣ, ਕਿ ਰਹੇਂਗੀ ਹਜੇ ਦੋ ਚਾਰ ਦਿਨ ਹੋਰ?
ਅਹ ਮਰਜ਼ੀ ਆ, ਜੇ ਛੱਡਣਾ ਦੋ ਚਾਰ ਦਿਨ ਛੱਡ ਦੋ, ਜੇ ਲੈ ਕੇ ਜਾਣਾ ਲੈ ਜਾਓ।
ਮਰਜ਼ੀ ਤਾਂ ਭਾਈ ਤੇਰੇ ਨਾਲ ਆ, ਦੇਖ ਸਾਡਾ ਤਾਂ ਜੀ ਕੋਈ ਨਹੀਂ ਲੱਗਦਾ, ਮੰਮੀ ਕਰੀ ਜਾਂਦੀ ਆ, ਕਹਿੰਦੀ ਲੈ ਆ ਲੈ ਆ ਲੈ ਆ।
ਅੱਛਾ ਚਲੋ, ਵੈਸੇ ਵੀ ਬਹੁਤ ਦਿਨ ਹੋ ਗਏ, ਇੰਨੇ ਦਿਨ ਬਹੁਤ ਹੁੰਦੇ ਆ, ਕੋਈ ਗੱਲ ਨਹੀਂ, ਲੈ ਜਾਓ ਤੁਸੀਂ।
ਹੂੰ, ਔਰ ਨਾਲੇ ਮੈਂ ਇੱਕ ਹੋਰ ਗੱਲ ਜੀ ਕਰਨੀ ਤੇਰੇ ਨਾਲ। ਚੱਲ ਕੋਈ ਨਹੀਂ, ਉਹ ਤਾਂ ਉਰੇ ਆ ਕੇ ਹੀ ਕਰੂੰਗਾ ਮੈਂ ਫਿਰ।
ਦੱਸ ਦੋ ਕਿਹੜੀ ਗੱਲ ਆ?
ਨਹੀਂ ਨਹੀਂ, ਕੋਈ ਨਹੀਂ, ਉਹ ਤਾਂ ਬਸ ਬਾਹਲੀ ਵੱਡੀ ਤਾਂ ਗੱਲ ਹੈ ਨਹੀਂ, ਨੋਰਮਲ ਜੀ ਗੱਲ ਹੈ। ਚੱਲ ਫਿਰ ਮੈਂ ਆਊ ਆਊਂਗਾ ਕੱਲ੍ਹ ਨੂੰ ਫਿਰ, ਹੈਂ।
ਅੱਛਾ। ਹਾਂ ਠੀਕ ਆ, ਮੈਨੂੰ ਤੁਰਨ ਤੋਂ ਪਹਿਲਾਂ ਨਾ ਫੋਨ ਕਰ ਦਿਓ, ਠੀਕ ਆ?
ਚੱਲ ਕਰ ਦੂੰਗਾ ਫੋਨ, ਤੁਰਨ ਤੋਂ ਪਹਿਲਾਂ ਕਰ ਦੂੰਗਾ।
ਠੀਕ ਆ।
Okay, bye bye.
Okay bye.
ਚੱਲ ਪੈਸੇ ਵਾਲੀ ਗੱਲ ਤਾਂ ਨਾ ਮੈਂ ਕੱਲ੍ਹ ਨੂੰ ਪਿੰਡਾ ਜਦੋਂ ਲੈ ਆਇਆ ਫੇਰ ਹੀ ਛੇੜੂੰਗਾ। ਨਾਲੇ ਫੋਨ 'ਤੇ ਬੰਦੇ ਨੂੰ ਕੀ ਪਤਾ ਲੱਗਦਾ ਵੀ ਕਿਹੜੇ ਵੇ ਨਾਲ ਗੱਲ ਕਰ ਰਿਹਾ, ਕਿਹੜੇ ਨਾਲ ਨਾ। ਐਵੇਂ ਮੰਮੀ ਦਾ ਕਹਿਣਾ ਗੱਲ ਉਲਟ ਨਾ ਲੈ ਜੇ। ਉਹ ਕਿਵੇਂ ਉੱਥੀ ਰਹਿ ਗਿਆ, ਲਾ ਦੇ ਰੱਖਣਿਆ ਜਾਂ ਚਾ।
ਲਾਤੀ ਜੀ, ਲਾਤੀ।
ਚਾਹ ਪੀ ਜਾਂਦਾ ਸੱਤਿਆ ਹੈ।
ਉਹ ਆ ਵੀ ਤਾਇਆ।
ਉਹ ਠੀਕ ਹੈ ਸ਼ੇਰਾ, ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ ਸੀਗਾ।
ਹਾਂ ਤਾਇਆ, ਬੋਲ।
ਮੇਰਾ ਡੰਗਾ ਤੂੰ ਹੀ ਲਾਉਣਾ ਹੁੰਦਾ। ਮੈਨੂੰ ਨਾ ਦੋ ਲੱਖ ਰੁਪਏ ਦੀ ਜ਼ਰੂਰਤ ਸੀਗੀ।
ਅੱਛਾ।
ਦੇਖ, ਕੁੜੀ ਦਾ ਵਿਆਹ ਕਰਕੇ ਹਟਿਆਂਗੇ, ਹੱਥ ਹੋ ਗਿਆ ਜ਼ਿਆਦਾ ਟਾਈਟ, ਤੇ ਕਿਸੇ ਨੂੰ ਦੋ ਲੱਖ ਰੁਪਏ ਮੈਂ ਮੋੜਨਾ ਹੈਗਾ।
ਹੂੰ।
ਮੇਰਾ ਪਹਿਲਾਂ ਵਾਂਗੂ ਡੰਗਾ ਲਾ।
ਉਹ ਤਾਇਆ, ਉਹਦਾ ਤੇਰਾ ਮੈਂ ਸਾਰੀ ਪ੍ਰੋਬਲਮ ਸਮਝਦਾ ਦੇਖੇ। ਹੁਣ ਤੈਨੂੰ ਖੁਦ ਨੂੰ ਵੀ ਪਤਾ, ਤੂੰ ਮੈਥੋਂ ਕਿੰਨੇ ਵਾਰੀ ਪੈਸੇ ਫੜ ਕੇ ਲੈ ਗਿਆ ਆਪਣਾ।
ਤੇਰੀ ਗੱਲ ਠੀਕ ਹੈ ਸ਼ੇਰਾ, ਪਰ ਹੁਣ ਜਦੋਂ ਜ਼ਰੂਰਤ ਆਉਂਦੀ ਹੈ ਮੈਂ ਤੇਰੇ ਕੋਲੇ ਹੀ ਆਉਣਾ।
ਤਾਇਆ ਦੇਖ, ਪਹਿਲਾਂ ਵਾਲੇ ਪੈਸੇ ਪਹਿਲਾਂ ਮੋੜਨ ਦਾ ਹੱਕ ਹੁੰਦਾ, ਦੁਬਾਰੇ ਫੇਰ ਮੰਗੀ ਦੇ ਹੁੰਦੇ ਆ। ਤੂੰ ਪਹਿਲਾਂ ਵੀ ਇੱਕ ਦੋ ਵਾਰੀ ਕਰਕੇ ਬਹਾਨੇ ਮਾਰ ਕੇ ਮੈਥੋਂ ਪੈਸੇ ਲੈ ਗਿਆ, ਪਹਿਲਾਂ ਮੈਂ ਦੇ ਦਿੱਤੇ।
ਉਹ ਪੁੱਤ, ਹੁਣ ਤੈਨੂੰ ਕੀ ਦੱਸਾਂ, ਕੁੜੀ ਦੇ ਵਿਆਹ ਚ ਉਲਝ ਗਏ, ਉਦੋਂ ਪਹਿਲਾਂ ਮੋਟਰ ਦਾ ਖਰਚਾ ਹੋ ਗਿਆ, ਬੋਰ ਲਵਾਉਣਾ ਪੈ ਗਿਆ ਦੁਬਾਰੇ, ਤਾਂ ਕਰਕੇ ਥੋੜਾ ਜਿਹਾ ਹੱਥ ਟਾਈਟ ਹੋ ਗਿਆ।
ਉਹ ਤਾਇਆ, ਖਰਚੇ ਕਿਹਦੇ ਘਰੇ ਨਹੀਂ ਹੁੰਦੇ ਆ? ਹੁਣ ਤੈਨੂੰ ਕੀ ਲੱਗਦਾ ਮੇਰੇ ਕੋਲ ਪੈਸੇ ਉਹੀ ਆ ਜਾਂਦੇ? ਖਰਚੇ ਮੇਰੇ ਕੋਲ ਵੀ ਬਥੇਰੇ ਆ। ਆ ਲੇਬਰਾਂ ਨੂੰ ਦੇਣੇ ਹੁੰਦੇ ਨੇ, ਫੈਕਟਰੀਆਂ ਨੂੰ ਦੇਣੇ ਹੁੰਦੇ ਨੇ, ਸੌ ਬੰਦਾ ਕੰਮ ਕਰਦਾ ਮੇਰੇ ਕੋਲ।
ਉਹ ਗੱਲ ਤਾਂ ਸ਼ੇਰਾ ਤੇਰੀ ਠੀਕ ਹੈ।
ਦੇਖ ਤਾਇਆ, ਮੁਸ਼ਕਲ ਅੱਜ ਤਾਂ ਪੈਸੇ ਦਾ।
ਚੱਲ ਫਿਰ ਸ਼ੇਰਾ, ਹੁਣ ਮੈਂ ਕਿਸੇ ਦੇ ਹੋਰ ਭਾਂਡੇ ਪਾਵਾਂ ਹੁਣ?
ਉਹਦਾ ਦੇਖ, ਤੁਹਾਨੂੰ ਦੇਖਣਾ ਪਊ, ਮੇਰੇ ਵੱਲੋਂ ਹੱਥ ਖੜੇ ਨੇ। ਜੇ ਤੁਸੀਂ ਪਹਿਲਾਂ ਮੋੜੇ ਹੁੰਦੇ, ਹਾਂ ਮੈਂ ਕਿਸੇ ਨਾ ਪਾਸੋਂ ਹੱਲਾ ਕਰ ਲੈਂਦਾ ਕੋਈ ਨਾ ਕੋਈ।
ਹੁਣ ਤੇਰੇ ਕੰਨੇ ਜਵਾਬ ਹੈ ਸ਼ੇਰਾ ਫਿਰ?
ਮੁਸ਼ਕਲ ਆ। ਹੋਰ ਚਾਹ ਪਾਣੀ ਦੱਸ ਜੇ ਮੈਨੂੰ।
ਬਸ ਚਾਹ ਪਾਣੀ ਤਾਂ ਨਹੀਂ, ਮੈਂ ਤਾਂ ਇਹੀ ਮੁਸੀਬਤ ਚ ਆਇਆ ਸੀਗਾ। ਚੱਲ ਠੀਕ ਆ ਭਾਈ, ਫਿਰ ਕਿਸੇ ਪਾਸੇ ਹੋਰ ਕਰਦਾ ਹੱਲ।
ਹਾਂ, ਤੁਸੀਂ ਕਿਸੇ ਪਾਸੇ ਹੋਰ ਪੁੱਛੋ।
ਠੀਕ ਆ, ਚੰਗਾ ਫਿਰ। ਇਹਨੇ ਤਾਂ ਦੇਤਾ ਜਵਾਬ, ਹੁਣ ਹੁਣ ਮੈਂ ਕਿੱਥੇ ਹੱਲ ਕਰਾਂ, ਕਿਹਦੇ ਭਾਂਡੇ ਪਾਵਾਂ, ਪਤਾ ਨਹੀਂ ਹੁਣ ਕਿਹਦੀ ਕਿਹਦੀ ਮਿੰਨਤ ਕਰਨੀ ਪਊ, ਕਿਹਦਾ ਕਿਹਦਾ ਮੂੰਹ ਦੇਖਣਾ ਪਊਗਾ। ਬਥੇਰਾ ਕਿਹਾ ਮੈਂ ਖਰਚ ਘੱਟ ਕਰ ਲਓ, ਇਹ ਖਰਚ ਘੱਟ ਕਰ ਲਓ, ਮੇਰੀ ਇੱਕ ਨਹੀਂ ਮੰਨੀ, ਸੁਣੀ ਨਹੀਂ ਜਨਾਨੀ ਨੇ ਜਮਾ ਇਸਨੇ। ਚੱਲ ਹੋਰ ਕਰਦਾ ਕਿਸੇ ਤੋਂ ਹੱਲ।
ਮੈਂ ਕਹਿ ਦੂੰ ਉਹਨਾਂ ਨੂੰ, ਹਾਂ ਬਸ ਦੇ ਜਾਣਗੇ ਦੋ ਚਾਰ ਦਿਨਾਂ ਤੱਕ ਪੈਸੇ। ਜੱਸੇ ਵੇ ਮੈਂ ਖੜੀ ਤੇਰੇ ਨਾਲ ਬਾਅਦ ਚੋਂ ਗੱਲ ਕਰਦੀ ਆ। ਆਹੋ ਚੰਗਾ। ਕਿਵੇਂ ਆ ਭਾਈ?
ਠੀਕ ਆ ਭਾਬੀ, ਤੂੰ ਦੱਸ।
ਹਾਏ ਨੰਗੇ ਜਿਵੇਂ ਸਿਆਣਦਾ ਹੀ ਨਹੀਂ ਹੁੰਦਾ ਮੈਨੂੰ।
ਤੈਨੂੰ ਤਾਂ ਸਾਰਾ ਪਿੰਡ ਸਿਆਣਦਾ, ਤੈਨੂੰ ਕੌਣ ਨਹੀਂ ਸਿਆਣਦਾ?
ਤੇ ਫੇਰ ਤੂੰ ਬੁਲਾਇਆ ਹੀ ਨਹੀਂ, ਕੀ ਗੱਲ ਹੋ ਗਈ ਇਹ ਜੀ?
ਗੱਲ ਤਾਂ ਕੀ ਹੋਣੀ ਆ ਭਾਬੀ, ਤੂੰ ਦੱਸ ਕੀ ਗੱਲ ਹੋ ਗਈ ਜਿਹੜਾ ਮੈਨੂੰ ਰਾਹ ਜਾਂਦੇ ਨੂੰ ਬੋਲ ਮਾਰ ਕੇ ਖੜਾਇਆ ਤੈਂ?
ਮੈਂ ਤਾਂ ਤੈਨੂੰ ਐਂ ਕਹਿੰਦੀ ਆ ਭਾਈ, ਆ ਤੇਰੇ ਵਾਲੀ ਮਾਂ ਨੂੰ ਮਾੜਾ ਮੋਟਾ ਸਮਝਾ ਦਿਆ ਕਰੋ, ਇੰਨੇ ਪੈਸੇ ਖਰਚਦੀ ਆ, ਕੋਈ ਬੈਂਕ ਬੁੰਕ ਲੁੱਟ ਲਏ ਤੁਸੀਂ? ਤੀਜੇ ਦਿਨ ਸੁਨਿਆਰੇ ਦੀ ਦੁਕਾਨ ਤੇ ਬੈਠੀ ਹੁੰਦੀ ਹੈਗੀ।
ਉਹ ਤਾਂ ਮੈਨੂੰ ਵੀ ਪਤਾ ਭਾਬੀ ਵੀ ਤੀਜੇ ਦਿਨ ਸੁਨਿਆਰੇ ਦੇ ਬੈਠੀ ਹੁੰਦੀ ਆ ਉਹ, ਪਰ ਤੂੰ ਦੱਸ ਤੈਨੂੰ ਸਾਡੇ ਘਰ ਚੋਂ ਕੀ ਚਾਹੀਦਾ ਗਾ ਜਿਹੜਾ ਬਾਹਲੀ ਬਿੜਕ ਰੱਖਦੀ ਹੈਗੀ ਤੂੰ?
ਲੈ ਭਾਈ, ਮੈਨੂੰ ਤੁਹਾਡੇ ਘਰ ਚੋਂ ਕੀ ਚਾਹੀਦਾ? ਮੈਂ ਤਾਂ ਗੱਲ ਯਾਦ ਆ ਗਈ ਤੈਨੂੰ ਦੇਖ ਕੇ ਤਾਂ ਕਹਿਦਾ, ਮੈਂ ਤਾਂ ਕੀ ਲੈਣਾ, ਤੁਹਾਡੇ ਪੈਸੇ ਨੇ ਜਿਵੇਂ ਮਰਜ਼ੀ ਖਰਚੋ।
ਗੱਲਾਂ ਤਾਂ ਤੈਨੂੰ ਸਾਰੇ ਪਿੰਡ ਦੀਆਂ ਜ਼ਿਆਦਾ ਆ ਜਾਂਦੀਆਂ ਨੇ, ਕਿਸੇ ਵੀ ਘਰ ਦਾ ਦੇਖ ਲੈ, ਤੈਨੂੰ ਪਿੰਡ ਦਾ ਡਾਕੀਆ ਊਈਂ ਨਹੀਂ ਕਹਿੰਦੇ।
ਪਿੰਡ ਵਾਲੇ ਤਾਂ ਉਹੀ ਭੌਂਕਦੇ ਨੇ, ਪਿੰਡ ਵਾਲੇ ਤਾਂ ਮੈਨੂੰ ਦੇਖ ਕੇ ਜਰਦੇ ਨਹੀਂ ਹੈਗੇ ਭਾਈ, ਮੱਚਦੇ ਰਹਿੰਦੇ ਨੇ ਮੇਰੇ ਤੇ, ਉਹੀ ਗੱਲਾਂ ਬਣਾ ਲੈਂਦੇ ਨੇ ਵੀ ਲਾਭੋ ਐਂ ਕਹੇਗੀ ਐਂ ਕਹੇਗੀ।
ਆਹੋ, ਤੂੰ ਹੀ ਆ ਗਈ ਪਿੰਡ 'ਚ ਜਿਹਨੂੰ ਸਾਰਾ ਪਿੰਡ ਦੇਖ ਕੇ ਮੱਚੂਗਾ। ਜਰਦੀ ਤਾਂ ਭਾਬੀ ਤੂੰ ਨਹੀਂ ਕਿਸੇ ਦਾ ਘਰ ਦੇਖ ਕੇ, ਤੈਨੂੰ ਤਾਂ ਐ ਹੁੰਦਾ ਕੋਈ ਆਪਦੇ ਘਰੇ ਚੰਗੀ ਰੋਟੀ ਖਾਂਦਾ ਕਿਉਂ ਆ, ਪਾੜ ਕਿਹੜਾ ਨਾ ਪਵਾ ਦੇ ਤੂੰ।
ਨਾ ਮੈਂ ਕਿਹੜਾ ਭਾਈ, ਮੈਂ ਕਿਹੜਾ ਉਹਨਾਂ ਦੇ ਹੱਥਾਂ 'ਚ ਰੋਟੀ ਖੋਹ ਲਿਆਂਦੀ? ਤੂੰ ਤਾਂ ਉਹੀ ਗੱਲ ਪੈ ਗਿਆ। ਮੈਂ ਤਾਂ ਤੈਨੂੰ ਨਾਰਮਲੀ ਸੁੱਤੇ ਸੁਭਾਅ ਗੱਲ ਕਹੀ ਆ, ਮੈਂ ਕੀ ਦੱਸ ਕੀ ਕਹਿੰਦਾ ਤੈਨੂੰ, ਤੂੰ ਤਾਂ ਉਹੀ ਗੱਲ ਪੈਂਦਾ ਫਿਰਦਾ।
ਮਾੜਾ ਜਿਹਾ ਨਾ ਪਿੰਡ 'ਚ ਗੇੜਾ ਘੱਟ ਰੱਖਿਆ ਕਰ, ਸਾਰਾ ਦਿਨ ਹੀ ਦੇਖਦਾ ਮੈਂ, ਕਦੇ ਇੱਧਰ ਲੰਘੀ ਕਦੇ ਇੱਧਰ।
ਉਹ ਲੈ, ਮੈਂ ਮੇਰੀਆਂ ਲੱਤਾਂ ਨੇ, ਮੇਰੇ ਗੇੜੇ ਨੇ, ਮੈਂ ਦਵਾਂ ਚਾਹੇ ਨਾ ਦਵਾਂ, ਇਹ ਕੀ ਗੱਲ ਹੋਈ? ਤੂੰ ਕੌਣ ਹੁੰਨਾ ਭਾਈ ਮੈਨੂੰ ਰੋਕਣ ਵਾਲਾ?
ਨਾ ਦੱਸਾਂ ਫਿਰ ਬਾਈ ਨੂੰ ਵੀ ਸਾਰਾ ਦਿਨ ਪਿੰਡ 'ਚ ਤੂੰ ਕੀ ਕਰਦੀ ਫਿਰਦੀ ਰਹਿੰਦੀ ਆ? ਆਥਣੇ ਜੇ ਲਾ ਕੇ ਦੋ ਪੈਗ ਨਾ ਤੇਰੀਆਂ ਆਹੀ ਲੱਤਾਂ ਭੰਨੀਆਂ ਨਾ, ਮੈਨੂੰ ਵੀ ਜੱਸ ਨਾ ਕਹੀਂ ਫਿਰ ਤੂੰ।
ਉਹ ਨਾ ਨਾ ਜੱਸੇ, ਉਹਨੂੰ ਨਾ ਦੱਸੀ ਬਾਈ ਬਣ ਕੇ, ਉਹਦੀ ਨਾ ਜਿਹੜੀ ਸ਼ਰਾਬ ਆ ਬਾਹਲੀ ਪੀਣੀ ਮਾੜੀ ਆ ਗਈ, ਉਹਦਾ ਤਾਂ ਐ ਨਹੀਂ ਪਤਾ ਕੀ ਗੱਲ ਬੋਲਦੇ, ਫਿਰ ਐਵੇਂ ਕਲੇਸ਼ ਪੈ ਜਾਊਗਾ ਘਰੇ। ਕਾਹਨੂੰ ਦੱਸਣਾ ਤੂੰ? ਉਹ ਤਾਂ ਮ- ਮੈਂ ਤੈਨੂੰ ਕੀ ਕਹਤੇ ਜਿਹੜਾ ਤੂੰ ਤੇਰੇ ਬਾਈ ਤੱਕ ਵਗ ਗਿਆ?
ਅੱਛਾ, ਆਪਦੇ ਘਰੇ ਕਲੇਸ਼ ਤੋਂ ਡਰ ਲੱਗਦਾ ਜਿਹੜਾ ਭਾਬੀ ਦੂਜਿਆਂ ਦੇ ਘਰੇ ਕਲੇਸ਼ ਪਾਉਣੀ ਆ ਤੂੰ।
ਨਾ ਮੈਂ ਕਿਹਦੇ ਘਰੇ ਕਲੇਸ਼ ਪਵਾਤਾ ਵੇ? ਤੂੰ ਹੀ ਕਹੀ ਜਾਂਦਾ ਭਾਈ।
ਮੇਰੀ ਗੱਲ ਸੁਣ ਲਾ, ਗੱਲ ਤੇਰੇ ਮੈਂ ਅੱਜ ਕੰਨਾਂ ਥਾਈਂ ਕੱਢਤੀ, ਨਹੀਂ ਫਿਰ ਕੱਲੀ ਕੱਲੀ ਗੱਲ ਨਾ ਬਾਈ ਨੂੰ ਦੱਸਣ ਲੱਗੇ ਟਾਈਮ ਨਹੀਂ ਲਾਉਣਾ ਮੈਂ ਵੀ, ਸਮਝ ਗਈ?
ਹਾਏ ਹਾਏ, ਮੈਂ ਮਰ ਜਾ, ਕਿੰਨਾ ਬੋਲਦਾ ਨੀ। ਨੀ ਇਹਦੇ ਤਾਂ ਕੁਲਦੀਪ ਵਾਂਗੂ ਗਿੱਠ ਦੀ ਜੀਭ ਲੱਗੀ ਹੋਈ ਆ। ਜਿਹੇ ਜੀ ਕੁਲਦੀਪ ਆ, ਉਹੇ ਜਿਹਾ ਕੁਲਦੀਪ ਦਾ ਮੁੰਡਾ ਗਾ। ਇਹਦੇ ਨਾਲ ਤਾਂ ਤੂੰ ਘੱਟ ਹੀ ਬੋਲਿਆ ਕਰ ਲਾਭੋ, ਇਹਨੂੰ ਬੋਲਣ ਦੀ ਅਕਲ ਨਹੀਂ, ਖਬਰਾਂ ਕੀ ਕੱਢ ਮਾਰੇ। ਚੱਲ ਆਪਾਂ ਨੇ ਕੀ ਲੈਣਾ, ਮੈਂ ਤਾਂ ਉਹਨੂੰ ਫੋਨ ਕਰਕੇ ਕਹਾਂ ਵੀ ਭਾਈ ਉਹਨਾਂ ਦੇ ਪੈਸੇ ਫੜਾਇਆ ਆ, ਕਿਸੇ ਦੀ ਹਾਮੀ ਓਟਣਾ ਵੀ ਬਾਹਲੀ ਮਾੜੀ ਗੱਲ ਆ। ਹੈਲੋ, ਕਿਉਂ ਮੇਰਾ ਜਲੂਸ ਕਢਾ?
ਮਾਂ ਵੀ ਲੈ ਕਿਹੜੇ ਵੇਲੇ ਸੁੱਤੀ ਪਈ ਐ। ਆਈ ਮੈਨੂੰ ਲੱਗਦਾ ਕੰਮ ਕਰਦੀ ਕਰਦੀ ਥੱਕੀ ਹੋਈ ਸੋ ਗਈ ਤਾਂ।
ਹਾਂ ਤਾਰੀ, ਹਾਂ, ਆ ਗਿਆ ਪੁੱਤ ਤੂੰ?
ਗਲਾਸ ਲੈ ਮਾਂ, ਤੂੰ ਹੁਣ ਉੱਠ ਵੀ, ਹੁਣ ਮੈਂ ਦੇਖ ਕੇ ਆਈ ਤੂੰ ਸੁੱਤੀ ਪਈ ਤੀ।
ਬੇ ਤੂੰ ਮੈਨੂੰ ਕਹਿੰਦਾ ਪਾਣੀ ਨੂੰ, ਤੈਨੂੰ ਕੀ ਲੱਗਦਾ ਮੈਂ ਘੂਕ ਸੁੱਤੀ ਪਈ ਸੀ? ਉਹ ਤਾਂ ਉਹੀ ਪਈ ਸੀ ਪੁੱਤ।
ਉਹ ਠੰਡਾ ਹੀ ਬਹੁਤ ਹੈ ਤਾਂ।
ਮੈਂ ਮੈਂ ਤਾਂ ਤੇਰੀ ਪੈੜ ਚਾਲੋਂ ਦੀ ਪਤਾ ਲੱਗ ਗਈ ਸੀ।
ਚੱਲ।
ਨਾਲੇ ਮੇਰੀ ਗੱਲ ਸੁਣ, ਕੋਈ ਨਹੀਂ, ਇਹ 'ਚ ਦੂਜਾ ਪਾਣੀ ਪਾ ਕੇ ਦਿੰਨੇ ਆ, ਗਲ ਖਰਾਬ ਹੋ ਜਾਊਗਾ।
ਹਾਂ। ਹੂੰ।
ਮਨਪ੍ਰੀਤ ਨੂੰ ਫੋਨ ਕਰਤਾ ਸੀ ਮੈਂ ਕੱਲ ਨੂੰ ਲੈਣ ਆਊਂ।
ਉਹ ਕਰਤਾ ਤੀ ਮਾਂ ਮੇਰੀ, ਮੈਨੂੰ ਐਂ ਲੱਗਦਾ ਵੀ ਮੇਰੇ ਨਾਲੋਂ ਵੱਧ ਨਾ ਤੈਨੂੰ ਜ਼ਿਆਦਾ ਸੋਚ ਹੈ।
ਲੈ ਤੈਨੂੰ ਕੀ ਲੱਗਦਾ ਵੀ ਮੇਰੀ ਨੂੰਹ ਦੀ ਫਿਕਰ ਕਰਨ ਵਾਲਾ ਇਕੱਲਾ ਤੂੰ ਹੀ ਹੈ? ਵੇ ਮੈਂ ਵੀ ਬਥੇਰੀ ਫਿਕਰ ਕਰਦੀ ਆ ਉਹਦੀ।
ਉਹ ਚੱਲ ਸ਼ੁਕਰ ਹੈ, ਘੱਟੋ ਘੱਟ ਮੇਰੀ ਅੱਧੀ ਫਿਕਰ ਤਾਂ ਘਟੀ, ਮੇਰੇ ਨਾਲੋਂ ਵੱਧ ਟੈਨਸ਼ਨ ਤੈਨੂੰ ਰਹਿੰਦੀ ਆ। ਕਰਤਾ ਤੀ ਮਾਂ ਫੋਨ, ਉਹਨੂੰ ਮੈਂ ਕਹਿਤਾ ਵੀ ਭਾਈ ਤੈਨੂੰ ਕੱਲ੍ਹ ਨੂੰ ਮੈਂ ਲੈਣ ਆਊਂਗਾ।
ਚੱਲ ਠੀਕ ਹੈ ਪੁੱਤ, ਪਤਾ ਕੀ ਗੱਲ ਹੈ, ਸੌ ਅਗਲੇ ਨੇ ਆਪਦੀ ਕੋਈ ਤਿਆਰੀ ਬਿਆਰੀ ਕਰਨੀ ਹੁੰਦੀ, ਪਹਿਲਾਂ ਦੱਸਿਆ ਹੀ ਚੰਗਾ ਹੁੰਦਾ ਹੈਗਾ।
ਉਹ ਤਾਂ ਕਹਿੰਦੀ ਤੀ, ਕਹਿੰਦੀ ਚੱਲ ਸ਼ੁਕਰ ਹੈ ਤੁਸੀਂ ਨੇ ਮੈਨੂੰ ਦੱਸਤਾ, ਕਹਿੰਦੀ ਜੇ ਨਾ ਵੀ ਦੱਸਦੇ ਤਾਂ ਵੀ ਸਿੱਧਾ ਆ ਜਾਂਦੇ, ਕਹਿੰਦੀ ਤਾਂ ਵੀ ਕੋਈ ਚੱਕਰ ਨਹੀਂ ਤੀ। ਉਹ ਮਾਂ ਇਹੋ ਜਿਹਾ ਨਹੀਂ ਭਾਈ, ਕਿਰਨ ਦੱਸੀ ਦਾ ਹੁੰਦਾ, ਨਹੀਂ ਅਗਲਾ ਕਹਿੰਦਾ ਲੈ ਪ੍ਰਾਹੁਣਾ ਆਈ ਆ ਗਿਆ ਸੀ, ਖਾਤਰਦਾਰੀ ਕਰਨੀ ਸੀ ਹੈਂ।
ਹਾਂ ਸਹੀ ਗੱਲ ਹੈ। ਨਾਲੇ ਵੇ ਉਹਦਾ ਫੋਨ ਆਇਆ ਸੀ, ਉਹ ਤਾਂ ਬੁੱਸ ਬੁੱਸ ਕਰਦੀ ਸੀ ਪੁੱਤ।
ਤੇ ਸੱਚ ਭੈਣ ਕੀ ਕਹਿੰਦੀ ਤੀ? ਹਾਂ ਹਾਂ।
ਕਹਿੰਦੀ ਦੇਖ ਲਾ ਮਾਂ, ਮੈਨੂੰ ਆਪਦੇ ਭਰਾ ਦੇ ਵਿਆਹ ਦਾ ਇੰਨਾ ਚਾਅ ਸੀ, ਹੁਣ ਮਜਬੂਰੀਆਂ ਹੋ ਗਈਆਂ, ਕਹਿੰਦੀ ਵੀ ਚੱਲ ਮੈਂ ਨਹੀਂ ਆ ਸਕੀ, ਕਹਿੰਦੀ ਭਾਈ ਮੈਂ ਤਾਂ ਹੁਣ ਛੇਤੀ ਆਉਂਗੀ, ਮੇਰਾ ਤਾਂ ਜੀ ਕਰਦਾ ਮਿਲਣ ਨੂੰ।
ਲੈ ਅਸੀਂ ਤਾਂ ਕਦੇ ਕਦੋਂ ਦੇ ਉਡੀਕਦੇ ਆ ਭਾਈ, ਸਾਨੂੰ ਤਾਂ ਕਿੰਨਾ ਟਾਈਮ ਹੋ ਗਿਆ।
ਹੋਰ ਉਹ ਕਹਿੰਦੀ ਮੈਂ ਉਹ ਕਹਿੰਦੀ ਮੇਰਾ ਵੀ ਜੀ ਕਰਦਾ ਵੀ ਮੈਂ ਆਪਦੀ ਭਰਜਾਈ ਨੂੰ ਮਿਲਾਂ, ਉਹਦੇ ਨਾਲ ਗੱਲਾਂ ਕਰਾਂ, ਉਹਦੇ ਨਾਲ ਰਹਾਂ ਹੈਂ।
ਅੱਛਾ।
ਹੋਰ ਕਹਿੰਦੀ ਐਤਕੀ ਰੱਖੜੀ ਵਾਲੇ ਦਿਨ ਬਲਾਈ ਮਨ ਔਖਾ ਹੋਇਆ। ਕਹਿੰਦੀ ਵੇਖ ਲੈ ਦੂਜੀਆਂ ਕੁੜੀਆਂ ਜਿਨ੍ਹਾਂ ਦੇ ਸਾਰੇ ਪਰਿਵਾਰ ਉੱਥੇ, ਉਹਨਾਂ ਨੇ ਰੱਖੜੀਆਂ ਬੰਨੀਆਂ ਆਪਦੇ ਭਾਈਆਂ ਦੇ, ਤੇ ਕਹਿੰਦੀ ਮਾਂ ਮੇਰਾ ਤਾਂ ਉਹ ਦਿਨ ਸਾਰਾ ਰੋ ਕੇ ਨਿਕਲਿਆ।
ਹੂੰ। ਮੈਂ ਤਾਂ ਤੈਨੂੰ ਐਵੇਂ ਗੱਲ ਦੱਸਾਂ, ਮੈਨੂੰ ਫੋਨ ਆਇਆ ਤੀ, ਮੈਂ ਤਾਂ ਝਾੜੀ ਉਦੋਂ ਉਹ ਔਰ ਮੈਂ ਕਿਹਾ ਮੇਰੀ ਗੱਲ ਸੁਣ ਲੈ, ਹੁਣ ਤਾਂ ਆ ਨਾ ਆ ਭਾਈ, ਜਦੋਂ ਆਪਦੇ ਭਾਈ ਦੇ ਵਿਆਹ ਤੇ ਨਹੀਂ ਬੌੜ ਸਕੀ ਤੂੰ, ਹੁਣ ਮੈਂ ਕੀ ਕਰਾਂ?
ਕਿਉਂ? ਹਾਂ ਬੇ ਪੁੱਤ, ਤੈਨੂੰ ਪਤਾ ਹੈ ਆਪਣਾ ਤੁਰ ਤੋਂ ਫਰਤੀ ਕੰਮ ਹੋ ਗਿਆ ਵਿਆਹ ਦਾ। ਜਿੱਥੇ ਉਹ ਨੌਕਰੀ ਕਰਦੇ, ਤੈਨੂੰ ਪਤਾ ਹੈ, ਜੇ ਇੱਧਰ ਆਉਣਾ ਪਵੇ ਨਾ ਉਹਨੂੰ ਤਿੰਨ ਮਹੀਨੇ ਪਹਿਲਾਂ ਉੱਥੇ ਲਿਖ ਕੇ ਦੇਣਾ ਪੈਂਦਾ ਹੈਗਾ, ਫੇਰ ਛੁੱਟੀ ਮਿਲਦੀ ਹੈ।
ਕੁਛ ਮਰਜ਼ੀ ਆ ਮਾਂ, ਆਪਦੇ ਹੁਣ ਪਰਿਵਾਰ ਨੂੰ ਵੀ ਵੱਧ ਕੇ ਹੋ ਗਿਆ, ਤਾਂ ਹੀ ਤਾਂ ਉਹੀ ਗੱਲ ਹੈ, ਹੁਣ ਲੋਕ ਬਾਹਰੇ ਭੇਜੀ ਤਾਂ ਜਾਂਦੇ ਨੇ, ਅਗਲਾ ਫਿਰ ਅਗਲਾ ਉਰੇ ਜੇ ਬਾਅਦ ਚ ਕੁਛ ਹੋ ਜੇ, ਮਾਂ-ਬਾਪ ਨੂੰ ਹੋ ਜਾਂਦਾ ਤਾਂ ਅਗਲਾ ਉੱਥੇ ਨਹੀਂ ਆ ਸਕਦਾ, ਉੱਥੇ ਬੈਠੇ ਨੂੰ ਕੁਛ ਹੋ ਜੇ ਤਾਂ ਨਹੀਂ ਉੱਥੇ ਮੁੜ ਕੇ ਅਗਲਾ ਮਾਂ-ਬਾਪ ਉਰੇ ਤੜਫੀ ਜਾਂਦਾ।
ਉਹੀ ਤਾਂ ਗੱਲ ਹੈ ਪੁੱਤ, ਬਾਹਰਲਿਆਂ ਦੇ ਹੀ ਸਿਆਪੇ ਆ, ਵਿਛੋੜੇ ਪੈ ਜਾਂਦੇ ਆ, ਪਰ ਪੁੱਤ ਉੱਧਰਲੀਆਂ ਸਰਕਾਰਾਂ ਦੇ ਆਪਦੇ ਰੂਲ ਹੈ, ਆਪਣੇ ਵਾਲਾ ਕੰਮ ਨਹੀਂ ਹੈਗਾ। ਇੱਧਰਲਾ ਝੂਠ ਤੂਫਾਨ ਬੋਲ ਕੇ ਵੀ ਛੁੱਟੀ ਲੈ ਲੈਂਦਾ ਹੈਗਾ, ਉੱਥੇ ਨਹੀਂ ਫਿਰ ਐ ਮਿਲਦੀ।
ਮੈਂ ਤਾਂ ਤੈਨੂੰ ਕਿਹਾ ਸੀਗਾ ਉਦੋਂ ਉਦੋਂ ਤੂੰ ਹੀ ਨਹੀਂ ਹਟੀ ਆ ਕੇ ਵੀ ਹਾਂ ਭੇਜਣੀ ਆ, ਭੇਜਣੀ ਆ, ਭੇਜਣੀ ਆ।
ਚੱਲ ਕੋਈ ਨਹੀਂ ਫਿਰ, ਹੁਣ ਇੱਥੇ ਕਿਹੜਾ ਨੌਕਰੀਆਂ ਧਰੀਆਂ ਪਈਆਂ।
ਚੱਲ ਚੰਗਾ, ਤੂੰ ਐਂ ਕਰ, ਮੈਨੂੰ ਪਾਣੀ ਉਹ ਕਰਕੇ ਦੇ ਮਾੜਾ ਜਿਹਾ, ਉਹ 'ਚ ਕੋਸਾ ਜਿਹਾ ਪਾਣੀ ਪਾ ਦੀ। ਤੇ ਕੋਈ ਨਾ ਕੱਲ੍ਹ ਨੂੰ ਮਨਪ੍ਰੀਤ ਵੀ ਆਜੂ ਤੇ ਹੁਣ ਤੇਰੀ ਧੀ ਵੀ ਆਉਣ ਨੂੰ ਕਹਿੰਦੀ ਹੈ, ਚੱਲ ਜਿੱਦਣ ਉਹ ਆਈ ਤੇਰਾ ਤਾਂ ਸੌਖਾ ਹੋ ਜੂ, ਜਮੀ ਬੈੱਡ ਤੇ ਬਹਿ ਜੀ।
ਹਾਂ, ਮੇਰੇ ਤਾਂ ਮੇਰੇ ਤਾਂ ਤੀਆਂ ਵਰਗੇ ਦਿਨ ਲੰਘਣਗੇ, ਬੈੱਡ ਤੇ ਕੋਈ ਨਹੀਂ ਬਹਿੰਦੀ, ਜਿਹੜਾ ਕੁਛ ਕਿਹਾ ਕਰਨਗੇ ਉਹੀ ਬ- ਖਾਣ ਨੂੰ ਬਣਾ ਕੇ ਦਿਆ ਕਰੂੰ ਮੈਂ ਤਾਂ।
ਹਾਂ ਧੀਏ, ਚੰਗਾ ਭਾਈ, ਮੈਨੂੰ ਪਾਣੀ ਬਣਾ ਕੇ ਦੇ।
ਹਾਂ ਹਾਂ, ਦਿੰਦੀ ਆ।
ਹੋਰ ਘਰ ਪਰਿਵਾਰ ਕਿਵੇਂ ਆ ਸਾਰਾ? ਅੱਛਾ ਠੀਕ। ਉਹ ਹਾਂ ਹਾਂ, ਉਸ ਗੱਲ ਦੀ ਕਿਉਂ ਟੈਨਸ਼ਨ ਲੈਂਦੇ ਹੋ? ਉਹ ਤਾਂ ਮੈਂ ਸਾਰੇ ਪੈਸਿਆਂ ਦਾ ਇੰਤਜ਼ਾਮ ਕਰ ਰੱਖਿਆ। ਨਾਲੇ ਇਸ ਵਾਰੀ ਕੋਈ ਪੰਜ ਦਸ ਹਜ਼ਾਰ ਨਹੀਂ, ਪੂਰਾ ਤੀਹ ਹਜ਼ਾਰ ਇਕੱਠਾ ਕਰ ਲਿਆ ਮੈਂ ਕੁੰਡੀਆਂ ਲਾ ਲਾ ਕੇ ਇੱਧਰੋਂ ਉੱਧਰੋਂ। ਸ਼ਰਮ ਤਾਂ ਨਹੀਂ ਆਉਂਦੀ? ਦੇਖ ਤਾਂ ਸਹੀ ਪੈਸਿਆਂ ਦੇ ਨਾਮ ਤੇ ਕਿਵੇਂ ਮੂੰਹ ਅੱਡਦੇ ਨੇ। ਮੈਂ ਤੁਹਾਨੂੰ ਕਿਹਾ ਸੀ ਕਿਸੇ ਕੰਮ ਧੰਦੇ ਲੱਗ ਜਾਓ, ਆਪ ਕਿਉਂ ਨਹੀਂ ਲੱਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਹੁਣੇ ਹੁਣੇ ਤੁਸੀਂ ਸਾਡੇ ਵੀਡੀਓ ਦੇਖੀ, ਉਮੀਦ ਕਰਦੇ ਹਾਂ ਇਹ ਵੀਡੀਓ ਵੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਪਹਿਲਾਂ ਤਾਂ ਵੀਡੀਓ ਕਿਵੇਂ ਦੀ ਲੱਗਦੀ ਆ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਵੀਡੀਓ ਤੇ, ਤੇ ਲਾਈਕ ਜ਼ਰੂਰ ਕਰਿਆ ਕਰੋ ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗਦੀ ਆ। ਤੇ ਇਸ ਵੀਡੀਓ
ਜਿਹੜੇ ਜਿਹੜੇ ਸਾਡੀ ਵੀਡੀਓਜ਼ ਦੇਖਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਲੋਕ ਸਬਸਕ੍ਰਾਈਬ ਨਹੀਂ ਕਰਦੇ ਪਰ ਵੀਡੀਓਜ਼ ਦੇਖਦੇ ਆ।
ਬਿਲਕੁਲ, ਤੇ ਇਹ ਵੀਡੀਓ ਦਾ ਨਾਮ ਅਸੀਂ ਕੁਝ ਸੋਚ ਕੇ ਹੀ ਰੱਖਿਆ, ਇਹਦਾ ਨਾਮ ਰੱਖਿਆ ਗਿਆ ਪੇਕਿਆਂ ਦਾ ਮੋਹ। ਮੈਂ ਸਪੈਸ਼ਲ ਲਿਖਿਆ ਵੀ ਆ ਵੀ ਇਹ ਮੋਹ ਥੋੜਾ ਵੱਖਰਾ ਹੈਗਾ। ਇਹ 'ਚ ਜਿਹੜੀ ਕਹਾਣੀ ਚੱਲ ਰਹੀ ਆ ਉਹ ਇੱਕ ਵੱਖਰੀ ਚੱਲ ਰਹੀ ਆ। ਜਿਹੜੀ ਕੁੜੀ ਨੂੰ ਪੇਕਿਆਂ ਦਾ ਮੋਹ ਆ ਨਾ, ਉਹ ਇੱਕ ਵੱਖਰੇ ਤਰੀਕੇ ਦਾ ਮੋਹ ਆ। ਇਹ ਬਹੁਤ ਘੱਟ ਕੁੜੀਆਂ ਨੂੰ ਹੁੰਦਾ ਇਹੋ ਜਿਹਾ ਮੋਹ। ਵੈਸੇ ਹਰ ਇੱਕ ਕੁੜੀ ਨੂੰ ਪੇਕਿਆਂ ਦਾ ਮੋਹ ਹੁੰਦਾ, ਪਰ ਇਸ ਤਰ੍ਹਾਂ ਦਾ ਮੋਹ ਬਹੁਤ ਘੱਟ ਕੁੜੀਆਂ ਨੂੰ ਹੁੰਦਾ ਉਹਦੇ ਪੇਕਿਆਂ ਦਾ। ਤਾਂ ਇਸ ਕਰਕੇ ਇਸ ਵੀਡੀਓ ਦਾ ਨਾਮ ਅਸੀਂ ਪੇਕਿਆਂ ਦਾ ਮੋਹ ਰੱਖਿਆ। ਤੇ ਜਿਵੇਂ ਜਿਵੇਂ ਤੁਸੀਂ ਪਿਆਰ ਦਿੰਦੇ ਜਾਓਗੇ, ਸੀਰੀਜ਼ ਉਵੇਂ ਉਵੇਂ ਅੱਗੇ ਐਪੀਸੋਡ ਆਉਂਦੇ ਜਾਣਗੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗਦੀ ਹੈ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਵੇਂ ਤੁਸੀਂ ਸਾਡੀਆਂ ਪਿਛਲੀਆਂ ਵੀਡੀਓਜ਼ ਨੂੰ ਪਿਆਰ ਦਿੱਤਾ, ਉਵੇਂ ਹੀ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸਾਰੇ ਜਾਣੇ ਪਿਆਰ ਦਿਓ।
ਪਿਛਲੀਆਂ ਵੀਡੀਓਜ਼ ਨਾਲੋਂ ਵੀ ਦੁੱਗਣਾ ਪਿਆਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ, ਤਾਂ ਜੋ ਸਾਨੂੰ ਸਾਡੀਆਂ ਗਲਤੀਆਂ ਪਤਾ ਲੱਗ ਸਕਣ ਤੇ ਤੁਹਾਨੂੰ ਹਨਾ ਕੀ ਗਲਤ ਲੱਗਦਾ ਕੀ ਸਹੀ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਤੇ ਕਮੈਂਟ ਪੋਜ਼ਿਟਿਵ ਕਰਿਆ ਕਰੋ। ਅਸੀਂ ਹਰ ਕਰੈਕਟਰ ਨੂੰ ਪੋਜ਼ਿਟਿਵ ਹੀ ਰੱਖਣਾ ਚਾਹੁੰਦੇ ਹਾਂ, ਪਰ ਵੀਡੀਓ ਵੀ ਬਣਾਉਣੀ ਹੁੰਦੀ ਹੈ ਨਾ, ਤਾਂ ਕਰਕੇ।
ਬਿਲਕੁਲ, ਜਿਹੜੇ ਕਰੈਕਟਰ ਨੈਗੇਟਿਵ ਹੁੰਦੇ ਨੇ, ਅਸਲ 'ਚੋਂ ਕਰੈਕਟਰ ਉਹੋ ਜਿਹਾ ਨਹੀਂ ਹੁੰਦਾ, ਉਹ ਵੀਡੀਓ ਦੇ ਅਕੋਰਡਿੰਗ ਕਰੈਕਟਰ ਬਣਾਇਆ ਜਾਂਦਾ ਹੈਗਾ। ਕਈਆਂ ਨੂੰ ਕੀ ਹੁੰਦਾ ਵੀ ਵੀਡੀਓ 'ਚ ਦੇਖਦੇ ਆ ਕਿਸੇ ਦਾ ਨੈਗੇਟਿਵ ਕਰੈਕਟਰ ਹੁੰਦਾ ਤਾਂ ਉਹਨੂੰ ਨੈਗੇਟਿਵ ਹੀ ਬੋਲਣ ਲੱਗ ਜਾਂਦੇ ਨੇ। ਚਲੋ ਉਹ ਵੀ ਇੱਕ ਆਪਾਂ ਮੰਨਦੇ ਵੀ ਕਰੈਕਟਰ ਦਾ ਪਲੱਸ ਪੁਆਇੰਟ ਆ ਕਿ ਉਹੋ ਜਿਹਾ ਕਰੈਕਟਰ ਉਹ ਨਿਭਾਉਂਦਾ ਗਾ ਕਿ ਸਾਹਮਣੇ ਵਾਲੇ ਦੇਖਣ ਵਾਲੇ ਨੂੰ ਰੀਅਲ ਲੱਗਦਾ ਉਹ, ਪਰ ਅਸਲ 'ਚ ਵੀਡੀਓ ਦੇ ਅਕੋਰਡਿੰਗ ਹੀ ਪੋਜ਼ੀਟਿਵ ਤੇ ਨੈਗੇਟਿਵ ਕਰੈਕਟਰ ਹੁੰਦੇ ਨੇ। ਤੇ ਐਪਰੀਸ਼ੀਏਟ ਕਰਿਆ ਕਰੋ ਜੇ ਕੰਮ ਵਧੀਆ ਲੱਗਦਾ। ਸਤਿ ਸ਼੍ਰੀ ਅਕਾਲ ਜੀ।
ਤੇ ਸਾਡੀ ਇਹ ਸੀਰੀਜ਼ ਨੂੰ ਬਹੁਤ ਸਾਰਾ ਪਿਆਰ ਦਿਓ ਪਲੀਜ਼, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।